ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ,
ਠੀਕ ਠਾਕ, ਚੜ੍ਹਦੀ ਕਲਾ, ਕਿਰਪਾ ਗੁਰੂ ਮਹਾਰਾਜ ਦੀ।
ਚਲੋ ਵਧੀਆ ਵਧੀਆ ਚੱਲਦਾ ਕੰਮ।
ਹਾਂ ਵਧੀਆ, ਸੋਹਣਾ ਚੱਲੀ ਜਾਂਦਾ ਕਾਰੋਬਾਰ।
ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ।
ਠੀਕ ਆ,
ਫੋਨ ਨੰਬਰ ਹੈਗਾ ਆਪਣਾ 99154 66734।
ਇਹ ਬਾਈ।
ਜੇ ਆਪਾਂ ਮੰਨ ਲਾ ਵੀ ਭਗਤੇ ਮੋਗੇ ਵਾਲੇ ਪਾਸੇ ਆਉਣਾ ਭਦੌੜ ਪੈ ਜਾਂਦਾ, ਜੇ ਮਾਨਸਾ ਵਾਲੀ ਸਾਈਡ ਤੋਂ ਆਉਣੇ ਤਾਂ ਆਪਾਂ ਨੂੰ ਤਪਾ ਨੇੜੇ ਪੈ ਜਾਂਦਾ 16-17 ਕਿਲੋਮੀਟਰ, ਸੰਗਰੂਰਾਂ ਤੋਂ ਬਰਨਾਲਾ ਤੇ ਸਹਿਣਾ ਨੇੜੇ ਪੈ ਜਾਂਦਾ।
ਠੀਕ ਆ ਬਾਈ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ?
ਇਹ ਪਹਿਲਾ ਸੂਈ ਸੂਈ ਵੀ ਆ।
ਸੂਈ ਵੀ ਆ,
ਹਾਂ, ਇਹਨੂੰ ਹੋ ਗਏ 7 ਦਿਨ ਸੂਈ ਨੂੰ।
7 ਦਿਨ।
ਆਪਣੇ ਕੋਲੇ ਗੱਭਣ ਦੀ, ਸੂਈ ਦੀ, ਜੇਰ ਜੂਰ ਦੀ ਸਾਰੀ ਵੀਡੀਓ ਪਈ ਆ। ਬੱਚਾ ਥੋੜਾ ਜਿਹਾ ਬੱਚਾ ਕਮਜ਼ੋਰ ਸੀ, ਮਰ ਗਿਆ।
ਮਰ ਗਿਆ।
ਹੁਣ 12-13 ਕਿਲੋ ਮੰਨ ਲਾ ਵੀ ਬੌਲੀ ਕਹਲਾ ਦੁੱਧ ਕਹਲਾ ਸਟਾਰਟ ਹੈ।
ਸਟਾਰਟ ਆ।
ਹਾਂ,
ਰੰਗ ਰੂਪ ਬਹੁਤ ਚੰਗਾ, ਅਡਰ ਕਮਾਲ ਦਾ, ਸੂਈ ਸਵਾਈ ਆ, ਫੇਸ ਬਿਊਟੀ ਬਹੁਤ ਚੰਗੀ ਆ, ਚਵਾਈ ਚੂਈ ਚੰਗੀ ਆ, ਥੋੜੀ ਥੋੜੀ ਭਾਲਾ ਹਨਾ, ਥੋੜੀ ਭਾਲਾ,
ਮੈਂ ਕਿਹਾ ਇੱਕ ਨੰਬਰ ਹੈ ਜਮਾ। ਹਾਂ, ਭਾਲਾ ਭਾਲਾ ਤਾਂ ਹੁਣ ਫਿਰ ਤਾਜੀ ਕਰਕੇ ਕਿਰਾ ਹੁਣ ਦੁੱਧ ਤੇ ਸਟਾਰਟ ਹੋਈ ਆ, ਦੁਬਾਰੇ ਕਰ ਗਈ ਭਾਲਾ।
ਸਹੀ ਗੱਲ ਆ। ਫੇਸ ਚੰਗਾ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਸੂਈ ਸਵਾਈ ਆ ਬਾਈ, ਚੰਗੇ ਬੌਲੇ ਤੇ ਸਟਾਰਟ ਹੋਈ ਆ।
ਥੋੜਾ ਜਿਹਾ ਆਪਣੇ ਥਾਂ ਵੀ ਪੱਕਾ ਨਾ।
ਤੇ ਕੀ ਮੁੱਲ ਆ ਬਾਈ ਫਿਰ ਇਹਦਾ?
ਇਹਦਾ ਮੁੱਲ ਦੇਖ ਆਪਾਂ ਬਾਹਲਾ ਨਹੀਂ ਕਰਦੇ, 55,000 ਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, 55,000 ਚੋਂ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ।
ਹਲੇ ਤਾਂ ਥੋੜਾ ਜਿਹਾ ਬਸ ਇੰਨਾ ਕਹ ਵੀ ਗਰਮੈਸ਼ ਦਾ ਕਰਕੇ ਨਾ ਸੂਹਾ ਨਹੀਂ ਚੱਕਿਆ ਬੱਚੀ।
ਅੱਛਾ,
ਹਾਂ, ਪਲ ਪਲ ਪਈ ਵੀ ਆ, ਲੈ ਠੰਡੀ ਠੁੰਡੀ ਦਾ ਤਾਂ ਅੰਤ ਕੋਈ ਨਹੀਂ।
ਸਹੀ ਗੱਲ ਆ। ਠੰਡੀ ਠੁੰਡੀ ਬਹੁਤ ਆ ਨਾ।
ਬਾਕੀ ਜਿਵੇਂ ਮਰਜ਼ੀ ਨਿਆਣਾ ਪਾ ਕੇ ਬਹਿ ਜਾ, ਦਾਣੇ ਦੀ ਮੁੱਠੀ ਸਿੱਟ ਕੇ ਪੈਰ ਨਹੀਂ ਚੱਕਣਾ।
ਸਹੀ ਗੱਲ। ਠੀਕ ਆ ਬਾਈ, ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਫੇਸ ਬੜਾ ਚੰਗਾ, ਮੁੱਲ ਵੀ ਜਾਇਜ਼ ਆ 55,000 ਰੁਪਇਆ।
ਹਾਂ,
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਜ਼ਰੂਰ ਹੋ ਜਾਏ।
ਰੰਗ ਢੰਗ ਜੇ ਕੋਈ ਬੰਦਾ ਵਹਿਮ ਮੰਨੇ ਵੀ ਅਗਲਾ ਕਹਿੰਦਾ ਸੂਈ ਨਹੀਂ ਹੋਣੀ ਤੋਕੜੂ ਐ, ਉਹ ਸਾਰਾ ਕੁਝ ਆਪਣੇ ਕੋਲੇ ਸਬੂਤ ਆ ਪੱਕਾ।
ਬਹੁਤ ਠੀਕ ਆ ਬਾਈ, ਸਬੂਤ ਬਾਈ ਕੋਲੇ ਸਾਰਾ ਹੈਗਾ, ਸੂਈ ਦਾ, ਬੱਚੇ ਦਾ ਹਨਾ, ਜੇਰ ਡੱਪੇ ਦਾ, ਸਾਰਾ ਕੁਝ ਓਕੇ ਆ ਬਾਈ, ਅਡਰ ਕਮਾਲ ਆ।
ਵੀਡੀਓ ਆਪਾਂ ਅਗਲੇ ਨੂੰ।
ਅੱਗੇ ਬਾਈ 2 ਨੰਬਰ ਜਰਸੀ,
ਇਹ ਦੂਜਾ ਸੂਆ ਸੂੰਦੀ ਹੈ, ਇਹ ਲੈ ਜੂ ਹਲੇ ਮੰਨ ਲਓ ਵੀ ਇਹਦੇ 6 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਕਿੰਨੇ ਦਿਨ ਲੈਂਦੀ ਆ? ਕੱਚੀ ਕੱਚੀ ਆ ਹਨਾ, 6 ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਹੁੰਦੇ ਆ।
ਹਾਂ,
ਢਿੱਲਾਂ ਦੇਖੋ ਬਹੁਤ ਪਈਆਂ ਨੇ, ਖੋਲ ਲਾ ਬਾਈ ਤੋੜ ਕੇ ਦਿਖਾ ਦੇ।
ਬਸ 3 ਤਰੀਕ ਹੋ ਗਈ ਅੱਜ, 3 ਦਿਨ ਰਹਿ ਗਏ, 5-4 ਹੋ ਜੂ ਬਸ 6-7 ਦਿਨਾਂ ਚ ਵੈੜ ਸੂ ਪਊ।
ਠੀਕ ਆ।
ਦੁੱਧ ਪਾ ਦਿੰਦੀ ਹੈ ਵੈੜ 20-21 ਕਿਲੋ।
ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਚਮਕ ਚੰਗੇ ਆ, ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਕੱਚੀ ਜ਼ਰੂਰ ਆ ਬਾਈ, ਹਜੇ ਦਿਨ ਲੈਂਦੀ ਆ, ਉਹਦੇ ਨਾਲ ਅਡਰ ਦੀ ਕੁਆਲਿਟੀ ਨੇ ਹੋਰ ਹੀ ਵਧੀਆ ਤਿਆਰ ਕਰ ਲੈਣੀ ਆ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਥਣ ਲੇਵਾ ਵੀ ਚੰਗਾ ਬਾਈ ਹਨਾ, ਠੰਡੀ ਠੁੰਡੀ ਲਾ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਹੁਣ ਲੇਵਾ ਠੰਡੀ ਠੁੰਡੀ ਅੰਤ ਕੋਈ ਨਹੀਂ ਲੈ, ਢਿੱਲਾਂ ਪੋਲਾਂ ਹੈ, ਥਣ ਬਹੁਤ ਕੰਮ ਦਾ ਲੈ।
ਥਣ ਦਿਖਾ ਦੇ ਬਾਈ, ਲੈ ਕਿਆ ਬਾਤ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬਿਊਟੀ ਵੀ ਚੰਗੀ ਆ, ਚਮਕ ਬਹੁਤ ਆ ਯਾਰ ਬੈਠ ਤੇ ਹਨਾ।
ਫੇਸ ਫੂਲ ਪੂਰੀ ਫੁੱਲ ਝਾਂਕਾ, ਪੂਰੀ ਟੌਪ ਚੀਜ਼ ਆ, ਨਹੀਂ ਗੱਲ ਕੋਈ ਬਰੀਡ।
ਸਹੀ ਗੱਲ ਆ।
ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਆਪਾਂ 67,000 ਚੋਂ ਮਾਨਤਾਨ ਕਰ।
ਮਾਨਤਾਨ ਹੋ ਜਾਣਾ।
ਹਾਂ।
67,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਚੰਗਾ, ਆਰਡਰ ਚੰਗਾ ਬਾਈ, ਬਾਕੀ ਚਮਕ ਚਮਕ ਬਹੁਤ ਆ ਬਾਈ ਦਾ।
ਗਲਾਈ ਚ ਆ ਬੱਚੀ ਭੋਰ, ਐ ਵੀ ਨਹੀਂ ਵੀ ਕੋਈ ਮੈਂ ਬਾਕੀ ਪੰਜਾਬ ਵਾਲੀ ਆ, ਕੋਈ ਹਿਮਾਚਲ ਵਾਲੀ ਥੋੜੀ ਨਿੱਕੀ ਜਿਹੀ ਜਰਸੀ ਆ।
ਸਹੀ ਗੱਲ ਆ ਬਾਈ।
ਭਾਂਡਾ ਦੇਖ ਬੈਠ ਤੂੰ, ਐ ਫਸ ਜੂ ਬੈਠ ਜਿੱਦੇ ਜਮਾਂ ਤਿਆਰੀ ਤੇ ਹੋਈ।
ਅੱਗੇ ਭਰਾ 3 ਨੰਬਰ ਜਰਸੀ ਆ ਟੌਪ।
ਹਾਂ, ਇਹ ਵੀ ਜਰਸੀ ਆ ਪੰਜਾਬ ਵਾਲੀ।
ਕਿਹੜਾ ਸੂਆ ਬਾਈ?
ਇਹ ਵੀ ਬਸ ਦੂਜਾ ਸੂਆ ਕਹਿ ਲਓ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਹਾਂ, ਇਹਦੇ ਮੰਨ ਲੈ ਵੀ ਹੁੰਦੇ ਆ 7 ਤਰੀਕ ਨੂੰ ਦਿਨ।
ਠੀਕ ਆ।
ਹਾਂ, ਇੱਕ ਹਫ਼ਤਾ ਲੈ ਜੂ ਬੈਠ। ਥਣ ਥੁਣ ਤੇ ਹਾਂ
ਹਫ਼ਤੇ ਕੁ ਦੀ ਕੱਚੀ ਆ, ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਰਾਜੀ ਰੂਜੀ ਫੁੱਲ ਆ, ਆਰਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਕੱਚੀ ਜ਼ਰੂਰ ਆ ਬਾਈ, ਬਣੂਗੀ ਬਹੁਤ ਵੈੜ। ਥਣ ਲੇਵਾ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ।
ਚੌੜੀ ਚੂੜੀ ਦੇਖ ਬੈਠ ਪਈ ਆਰਡਰ ਤੇ ਰੋਕ ਰੋਕ ਦਾ ਥਣ ਲੱਗਿਆ ਵਾ ਦੇਖ ਬੱਚੀ ਦੇ, ਮੱਥਾ ਮੁੱਥਾ ਦੇਖ ਬੈਠ ਦਾ।
ਮੈਂ ਕਹਿੰਦਾ ਬਾਈ ਪੰਡਾਂ ਬੰਨ ਦੂ ਹਨਾ ਲੇਵੇ ਦੀਆਂ ਦਾ। ਫੇਸ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ ਗਾ, ਬਾਕੀ ਤੋਰਾ ਤਾਰਾ ਬਹੁਤ ਚੰਗਾ।
ਹਾਂ, HF ਦੇ ਪੇਟੋਂ ਜਨਮ ਲੈ ਕੇ ਜਰਸੀ ਬਣੀ ਵੀ ਹੈਗੀ, ਕੋਈ ਮਾਮੂਲੀ ਗੱਲ ਨਹੀਂ। ਦੁੱਧ 25 ਕਿਲੋ ਪਾਉਣਾ ਬੈਠ ਨੇ।
ਸਹੀ ਗੱਲ ਆ ਬਾਈ।
ਹਾਂ, ਬਾਕੀ ਢਿੱਲਾਂ ਪੋਲਾਂ।
ਤੇ ਕੀ ਮੁੱਲ ਆ ਫਿਰ ਇਹਦਾ? ਢਿੱਲਾਂ ਢੁੱਲਾਂ ਤਾਂ ਲੈ ਬਹੁਤ ਪਈਆਂ ਨੇ।
ਹਾਂ, ਮੁੱਲ ਬਸ ਇਹਦਾ ਆਪਾਂ 65,000 ਚੋਂ ਮਾਨਤਾਨ ਕਰਾਂਗੇ।
ਮੁੱਲ ਕੀ ਆ ਬਈ ਇਹਦਾ? ਠੀਕ ਆ, 65,000 ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ, ਰਾਜੀ ਰੂਜੀ ਚੰਗੀ ਆ, ਥਣ ਲੇਵਾ ਬਹੁਤ ਚੰਗਾ, ਬਣੂਗੀ ਬਹੁਤ ਬਈ। ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਕਿਆ ਬਾਤ,
ਮੁੱਲ ਐ ਆਪਾਂ ਜੇ ਵੀਡੀਓ ਤੇ ਬਾਹਲੇ ਵੱਡੇ ਕਰਦੇ ਆ ਫਿਰ ਪਸ਼ੂ ਮੱਥਾ ਜਿਹਾ ਬਾਹਲਾ ਮਾਰਨਾ ਪੈ ਜਾਂਦਾ।
ਸਹੀ ਗੱਲ ਆ ਬਈ। ਅੱਗੇ ਵੀਰੇ 4 ਨੰਬਰ, ਕਿਹੜਾ ਸੂਆ?
ਇਹ ਪਹਿਲਾ ਸੂਏ ਸੂੰਦੀ ਹੈਗੀ। ਇਹਦੇ ਮੰਨ ਲਾ ਵੀ ਮਾਲਕਾਂ ਨੇ 8 ਤਰੀਕ ਨੂੰ ਦਿਨ ਦੱਸਿਆ।
ਠੀਕ ਆ, ਸਹੀ ਗੱਲ ਆ।
ਠੰਡੀ ਠੁੰਡੀ ਦਾ ਇਹਦਾ ਅੰਤ ਕੋਈ ਨਹੀਂ, ਜਰਸੀ ਲੈ ਪੋਲਾਂ ਪਾਲਾਂ ਦਾ ਬਾਹਲੀ ਠੰਡੀ ਬੱਚੀ ਆ।
ਲੈ ਠੰਡੀ ਬਹੁਤ ਆ ਨਾ, ਵੱਡੀ ਗੱਲ ਆ ਬਈ, ਇਹ ਹੱਥ ਨਹੀਂ ਲਵਾਉਂਦੀਆਂ ਨਹੀਂ ਇਹ ਜਾਤ ਲੈ, ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੰਡੀ ਪੂਰੀ ਆ।
ਹਾਂ ਲਾ ਹਾਂ,
ਖੋਲ ਦੇ ਬਈ ਤੋਰ।
ਦੁੱਧ ਮੇਰਾ ਮਨ ਕਹਿੰਦਾ ਵੀ 18 ਕਿਲੋ ਦੁੱਧ ਬੱਚੀ ਪਹਿਲਾ ਸੂਏ ਪਾ ਦੂ।
ਲਾ
ਜਰਸੀ ਦੇ ਪੇਟੋਂ ਸਾਹੀਵਾਲ ਦੀ ਕ੍ਰਾਸ ਕਰੀ ਵੀ ਆ ਬੱਚੀ,
ਠੀਕ ਆ ਬਈ। ਲਾਲ ਕਲਰ ਆ, ਫੁੱਲ ਡਿਮਾਂਡ ਲਾਲ ਕਲਰ ਦੀ, ਫੇਸ ਬਿਊਟੀ ਚੰਗੀ ਆ, ਬਾਕੀ ਤੋਰਾ ਤਾਰਾ ਚੈੱਕ ਕਰਵਾ ਨੇ, ਮੱਝਾਂ ਵਰਗਾ ਦੁੱਧ ਦੂ, ਫੈਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ ਹਨਾ,
ਗੋਲੇ ਵਰਗੀ ਪਈ ਆ, ਗੋਲੇ ਵਰਗੀ ਪਈ ਆ, ਮੂੰਹੋਂ ਦੁੱਗੀ ਆ ਬੱਚੀ।
ਮੂੰਹੋਂ ਦੁੱਗੀ ਆ, ਰਾਜੀ ਰੂਜੀ ਫੁੱਲ ਆ ਬਾਈ। ਮੈਂ ਕਹਿੰਦਾ ਮੱਝ ਦੀ ਮੱਝ ਵਰਗਾ, ਜਮਾਂ ਹੀ ਮੱਝ ਵਰਗਾ ਦੁੱਧ ਦੀ ਬਾਈ।
ਹਾਂ, ਮੱਝ ਦਾ ਕੀ ਮੁਕਾਬਲਾ ਕਰੂ, ਧੁੱਪੇ ਬੰਨ ਸਾਵੇਂ ਬੰਨ, ਜਿੱਥੇ ਮਰਜ਼ੀ ਰੱਖੀ ਰੱਖ, ਇਹਨੇ ਕਿਹੜਾ ਕੋਈ ਹੌਂਕਣਾ ਆ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਇਹਦਾ ਜੀ?
ਇਹਦਾ 55,000 ਚੋਂ ਮਾਨਤਾਨ ਕਰਦਾ।
ਠੀਕ ਆ, 55,000 ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੇ।
ਇਹਦਾ ਆਪਾਂ ਬੜਾ ਵੱਡਾ ਮੁੱਲ ਘੱਟ
ਚੰਗੀ ਆ ਬੜ, ਰਾਜੀ ਰੂਜੀ ਆ, ਕੱਦ ਵੱਡ ਚੰਗਾ, ਥਣ ਲੇਵਾ ਚੰਗਾ।
ਬਸ ਇੰਨਾ ਕਹਿ ਵੀ ਆਪਣੇ ਕੋਲੇ ਮਾਲ ਵੱਧ, ਅਗਲਾ 4 ਦਿਨ ਸਾਂਭ ਲੂਗਾ, ਨਾਲੇ ਜੀਜੂ ਲਾ ਜਾਂਦਾ ਪਸ਼ੂ।
ਸਹੀ ਗੱਲ ਆ ਬਈ।
ਗੋਣੀ ਗੋਣਾ ਬੱਚੀ ਤੇ ਅਗਲਾ ਘਰੋਂ ਨਹੀਂ ਕੱਢਦਾ।
ਸਹੀ ਗੱਲ ਆ,
ਕਰਮ ਵਾਲੀ ਤੂੰ ਐ ਮੰਨ ਲਈ ਜਿਉਂਦੀ ਰਹੇ, ਜਿਹਦਾ ਬਾਗੀ ਰੰਗ ਭਾਗ ਲਾ ਦੂ।
ਸਹੀ ਗੱਲ ਆ, ਠੰਡੀ ਠੰਡੀ ਬਹੁਤ ਆ ਨਾ।
ਬਾਖਾ ਮਾਨਤੀ ਕੋਈ ਨਹੀਂ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।